ਅਮਰੀਕਾ ਦੇ ਜੋ ਸਾਬਕਾ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਦੇ ਉੱਤੇ ਇੱਕ ਜਾਨਲੇਵਾ ਹਮਲਾ ਹੋਇਆ। ਜਿਹੜੀ ਗੋਲੀ ਹੈ ਉਹਨਾਂ ਦੇ ਸੱਜੇ ਕੰਨ ਦੇ ਉੱਤੋਂ ਦੀ ਹੁੰਦੀ ਹੋਈ ਅੱਗੇ ਨਿਕਲ ਗਈ ਹੈ, ਜਿਸ ਦੇ ਵਿੱਚ ਉਹ ਜਾਨੋਂ ਬਚ ਗਏ ਨੇ। ਰਵਾਇਤੀ ਵਿਰੋਧੀ ਨੇ ਜਿਹੜੇ ਪ੍ਰੈਜ਼ੀਡੈਂਟ ਨੇ ਹੁਣ ਤੇ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਹਿੰਸਾ ਦੀ ਕੋਈ ਜਗ੍ਹਾ ਨਹੀਂ ਹੈ। ਤੇ ਇੱਕੋ ਇੱਕ ਉਮੀਦਵਾਰ ਨਹੀਂ ਹੈਗੇ ਜਿਨ੍ਹਾਂ ਦੇ ਉੱਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਹੋਇਆ। ਅਮਰੀਕਾ ਦੇ ਵਿੱਚ ਹੁਣ ਤੱਕ ਚਾਰ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਇਸ ਢੰਗ ਦੇ ਨਾਲ ਮੌਤ ਹੋ ਚੁੱਕੀ ਹੈ। ਡੋਨਲਡ ਟਰੰਪ ਤੇ ਜਿਹੜਾ ਹਮਲਾ ਹੈ, ਇਹ ਅਮਰੀਕਨ ਇਤਿਹਾਸ ਦੀ ਸਿਆਸਤ ਦਾ ਜਿਹੜਾ ਖੂਨੀ ਵਰਕਾ ਹੈ, ਉਸ ਦੀ ਅੱਕਾਸੀ ਕਰਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ ਦਿਨੀਂ ਅਮਰੀਕਾ ਦੇ ਜੋ ਸਾਬਕਾ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਦੇ ਉੱਤੇ ਇੱਕ ਜਾਨਲੇਵਾ ਹਮਲਾ ਹੋਇਆ। ਇਸ ਵਾਰ ਉਹ ਪ੍ਰੈਜ਼ੀਡੈਂਟ ਦੇ ਲਈ ਲੜ ਰਹੇ ਨੇ ਦੁਬਾਰਾ ਤੋਂ, ਰਿਪਬਲਿਕਨ ਪਾਰਟੀ ਦੇ ਕੈਂਡੀਡੇਟ ਨੇ। ਜਦੋਂ ਉਹਨਾਂ ਨੇ ਪੈਂਸਿਲਵੇਨੀਆ ਦੇ ਵਿੱਚ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਨਾ ਸੀ, ਉਸ ਤੋਂ ਪਹਿਲਾਂ ਉਹਨਾਂ ਦੇ ਉੱਤੇ ਇੱਕ 20 ਸਾਲਾ ਨੌਜਵਾਨ ਥਾਮਸ ਮੈਥਿਊ ਕਰੁਕ ਨਾਂ ਦੇ ਨੌਜਵਾਨ ਦੇ ਵੱਲੋਂ ਗੋਲੀ ਚਲਾਈ ਗਈ ਹੈ। ਗੋਲੀ ਚੱਲਣ ਤੋਂ ਬਾਅਦ ਜਿਹੜੀ ਗੋਲੀ ਹੈ ਉਹਨਾਂ ਦੇ ਸੱਜੇ ਕੰਨ ਦੇ ਉੱਤੋਂ ਦੀ ਹੁੰਦੀ ਹੋਈ ਅੱਗੇ ਨਿਕਲ ਗਈ ਹੈ, ਜਿਸ ਦੇ ਵਿੱਚ ਉਹ ਜਾਨੋਂ ਬਚ ਗਏ ਨੇ। ਪਰ ਜਿਹੜੇ ਬਾਈਸਟੈਂਡਰ ਸੀਗੇ ਤੇ ਜਿਹੜਾ ਸ਼ੂਟਰ ਸੀ, ਉਸ ਨੂੰ ਸੀਕ੍ਰੇਟ ਸਰਵਿਸ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਦੇ ਵੱਲੋਂ ਮਾਰ ਮੁਕਾਇਆ ਗਿਆ। ਦੋ ਜਿਹੜੇ ਉੱਥੇ ਜਿਹੜੇ ਰੈਲੀ ਨੂੰ ਅਟੈਂਡ ਕਰਨ ਆਏ ਸੀ, ਉਹਨਾਂ ਦੇ ਵਿੱਚੋਂ ਦੋ ਦੇ ਕ੍ਰਿਟੀਕਲੀ ਇੰਜਰ ਹੋਣ ਦੀ ਖਬਰ ਸਾਹਮਣੇ ਆਈ ਹੈ। ਤੇ ਡੋਨਲਡ ਟਰੰਪ ਜਿਹੜੇ ਨੇ, ਉਹਨਾਂ ਨੇ ਇਸ ਦਾ ਬੜਾ ਸੀਰੀਅਸ ਨੋਟਿਸ ਲਿਆ। ਪੂਰਾ ਸ਼ੌਕ ਹੋ ਗਿਆ ਅਮਰੀਕਾ ਦੇ ਵਿੱਚ। ਜਿਹੜੇ joe Biden, ਉਹਨਾਂ ਦੇ ਜਿਹੜੇ ਰਵਾਇਤੀ ਵਿਰੋਧੀ ਨੇ ਜਿਹੜੇ ਪ੍ਰੈਜ਼ੀਡੈਂਟ ਨੇ ਹੁਣ ਤੇ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਹਿੰਸਾ ਦੀ ਕੋਈ ਜਗ੍ਹਾ ਨਹੀਂ ਹੈ। ਪਰ ਡੋਨਲਡ ਟਰੰਪ ਨੂੰ ਨਿਰਸੰਦੇਹ ਇਸ ਦੇ ਨਾਲ ਬਲ ਮਿਲ ਸਕਦਾ ਉਹਨਾਂ ਦੀ ਚੋਣ ਮੁਹਿੰਮ ਨੂੰ। ਪਰ ਡੋਨਲਡ ਟਰੰਪ ਇਕੱਲੇ ਤੇ ਇੱਕੋ ਇੱਕ ਉਮੀਦਵਾਰ ਨਹੀਂ ਹੈਗੇ ਜਿਨ੍ਹਾਂ ਦੇ ਉੱਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਹੋਇਆ। ਅਮਰੀਕਾ ਦੇ ਵਿੱਚ ਹੁਣ ਤੱਕ ਚਾਰ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਇਸ ਢੰਗ ਦੇ ਨਾਲ ਮੌਤ ਹੋ ਚੁੱਕੀ ਹੈ, ਉਹਨਾਂ ਦੀ ਅਸੈਸੀਨੇਸ਼ਨ ਹੋਈ ਹੈ ਤੇ ਇੱਕ ਕੈਂਡੀਡੇਟ ਨੇ ਰਾਬਰਟ ਐਫ ਕੈਨੇਡੀ, ਜਿਨ੍ਹਾਂ ਦੀ ਅਸੈਸੀਨੇਸ਼ਨ ਹੋਈ ਹੈ ਗੋਲੀ ਦੇ ਨਾਲ। ਤੇ ਸੱਤ ਜਿਹੜੇ ਨੇ ਪ੍ਰੈਜ਼ੀਡੈਂਟ ਤੇ ਉਮੀਦਵਾਰ ਜਿਨ੍ਹਾਂ ਨੇ ਇਹਨਾਂ ਘਟਨਾਵਾਂ ਨੂੰ ਸਰਵਾਈਵ ਕੀਤਾ, ਜਿਵੇਂ ਕਿ ਡੋਨਲਡ ਟਰੰਪ ਸਰਵਾਈਵ ਕੀਤੇ ਨੇ। ਤੇ ਜੇ ਆਪਾਂ ਪਹਿਲਾਂ ਸਰਵਾਈਵ ਕਰਨ ਵਾਲਿਆਂ ਦੀ ਗੱਲ ਕਰੀਏ ਤਾਂ ਥਾਮਸ ਡੇਅਰ ਰੂਜ਼ਵੈਲਟ ਨਾਂ ਦੇ ਇੱਕ ਕੈਂਡੀਡੇਟ ਸੀਗੇ ਡੈਮੋਕ੍ਰੈਟਿਕ ਪਾਰਟੀ ਦੇ, 1912 ਦੇ ਵਿੱਚ ਉਹਨਾਂ ਨੇ ਇਸ ਤੋਂ ਸਰਵਾਈਵ ਕੀਤਾ। ਉਹਨਾਂ ਤੇ ਵੀ ਇਦਾਂ ਹੀ ਹਮਲਾ ਹੋਇਆ ਸੀ ਤੇ ਉਹ ਜਿਹੜਾ ਹੈਗਾ ਇਸ ਨੂੰ ਸਰਵਾਈਵ ਕਰ ਗਏ ਸੀ। ਫਿਰ ਫਰੈਂਕਲਿਨ ਰੂਜ਼ਵੈਲਟ, ਇਹ ਪ੍ਰੈਜ਼ੀਡੈਂਟ ਸੀਗੇ ਅਮਰੀਕਾ ਦੇ 1933 ਦੇ ਵਿੱਚ, ਇਹਨਾਂ ਤੇ ਵੀ ਇਸੇ ਤਰ੍ਹਾਂ ਹਮਲਾ ਹੋਇਆ ਸੀ ਤੇ ਇਹ ਜਿਹੜਾ ਹੈਗਾ ਸਰਵਾਈਵ ਕਰ ਗਏ ਸੀਗੇ। 1933 ਦੀ ਘਟਨਾ ਹੈਗੀ ਆ। ਜਾਰਜ ਵੈਲਪਲਿਸ, ਇਹ ਜਿਹੜੇ ਸੀਗੇ ਡੈਮੋਕ੍ਰੈਟਿਕ ਪਾਰਟੀ ਦੇ ਕੈਂਡੀਡੇਟ ਸੀਗੇ ਤੇ ਇਹਨਾਂ ਦੇ ਉੱਤੇ ਵੀ ਹਮਲਾ ਹੋਇਆ ਦੋ ਵਾਰ 1972 ਦੇ ਵਿੱਚ ਤੇ ਇਹ ਵੀ ਸਰਵਾਈਵ ਕਰ ਗਏ ਸੀਗੇ। ਤੇ ਇਸ ਤੋਂ ਬਾਅਦ ਜਾਰਜ ਗਾਰਲੈਂਡ ਫੋਰਡ ਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਸੀਗੇ, 38ਵੇਂ ਪ੍ਰੈਜ਼ੀਡੈਂਟ ਅਮਰੀਕਾ ਦੇ, ਉਹਨਾਂ ਦੇ ਉੱਤੇ ਦੋ ਵਾਰ ਅਟੈਂਪਟਸ ਹੋਈਆਂ ਨੇ। ਦੋ ਵਾਰ ਦੋਨੇ ਔਰਤਾਂ ਨੇ ਅਟੈਂਪਟਸ ਕੀਤੀਆਂ ਨੇ। 17 ਦਿਨਾਂ ਦੇ ਵਕਫੇ ਦੇ ਵਿੱਚ ਦੋ ਵਾਰ ਉਹਨਾਂ ਤੇ ਅਟੈਂਪਟਸ ਹੋਈਆਂ ਤੇ ਉਹ ਜਿਹੜੀ ਹੈਗੀ ਹੈ ਇਹ ਸਾਰੀਆਂ ਘਟਨਾਵਾਂ ਤੋਂ ਸਰਵਾਈਵ ਕੀਤਾ ਉਹਨਾਂ ਨੇ ਅਸੈਸੀਨੇਸ਼ਨ ਅਟੈਂਪਟ ਨੂੰ। ਇਸੇ ਤਰ੍ਹਾਂ ਰੋਨਾਲਡ ਰੀਗਨ। ਰੋਨਾਲਡ ਰੀਗਨ ਆਪਾਂ ਜਾਣਦੇ ਹਾਂ ਕਿ ਹਾਲੀਵੁੱਡ ਦੇ ਜਿਹੜੇ ਸੀਗੇ ਕਾਫੀ ਚਰਚਿਤ ਅਦਾਕਾਰ ਰਹੇ ਸੀ, ਫਿਰ ਪ੍ਰੈਜ਼ੀਡੈਂਟ ਬਣੇ ਸੀਗੇ। ਤਾਂ ਰੋਨਾਲਡ ਰੀਗਨ ਦੇ ਉੱਤੇ ਵੀ ਇਸ ਤਰ੍ਹਾਂ ਜਾਨਲੇਵਾ ਹਮਲਾ ਕੀਤਾ ਗਿਆ ਸੀਗਾ 1981 ਦੇ ਵਿੱਚ ਜੌਨ ਹੈਲਿੰਸਕੀ ਨਾਂ ਦੇ ਹਮਲਾਵਰ ਦੇ ਵੱਲੋਂ, ਤੇ ਪਰ ਉਹ ਸਰਵਾਈਵ ਕਰ ਗਏ ਸੀਗੇ। ਤੇ ਜਿਹੜੇ ਜੌਨ ਹੈਲਿੰਸਕੀ ਹਮਲਾਵਰ ਸੀ, ਉਹਨਾਂ ਨੂੰ ਤਾ ਉਮਰ ਜਿਹੜਾ ਹੈਗਾ ਆ ਉਹ ਜੇਲ੍ਹ ਦੇ ਵਿੱਚ ਬਿਤਾਣੀ ਪਈ ਹੈ ਤੇ ਉਹਨਾਂ ਨੇ ਹੁਣ 2022 ਦੇ ਵਿੱਚ ਉਹ ਬਾਹਰ ਨਿਕਲ ਕੇ ਬਾਹਰ ਆਏ ਨੇ ਆਪਣੀ ਸਜ਼ਾ ਭੁਗਤ ਕੇ। ਬਿਲ ਕਲਿੰਟਨ ਜਿਹੜੇ ਕਿ 42ਵੇਂ ਪ੍ਰੈਜ਼ੀਡੈਂਟ ਸੀਗੇ ਅਮਰੀਕਾ ਦੇ, ਉਹਨਾਂ ਦੇ ਉੱਤੇ ਵੀ ਇੱਕ ਅਸੈਸੀਨੇਸ਼ਨ ਅਟੈਂਪਟ ਹੋਈ ਸੀ ਤੇ ਉਹ ਵੀ ਸਰਵਾਈਵ ਕੀਤੇ ਸੀ। ਇਸੇ ਤਰ੍ਹਾਂ ਜਾਰਜ ਡਬਲਿਊ ਬੁਸ਼, ਇਹਨਾਂ ਦੇ ਉੱਤੇ ਸਾਲ 2005 ਦੇ ਵਿੱਚ ਇੱਕ ਅਸੈਸੀਨੇਸ਼ਨ ਅਟੈਂਪਟ ਹੋਈ ਸੀ ਤੇ ਇਹਨਾਂ ਨੇ ਵੀ ਸਰਵਾਈਵ ਕੀਤਾ ਸੀ। ਤੇ ਅਖੀਰਲੇ ਡੋਨਲਡ ਟਰੰਪ ਨੇ, ਜਿਨ੍ਹਾਂ ਦੇ ਉੱਤੇ ਬੀਤੇ ਕੱਲ ਜਿਹੜੀ ਹੈਗੀ ਆ ਉਹ ਜੁਲਾਈ 2024 ਦੇ ਵਿੱਚ ਅਟੈਂਪਟ ਹੋਈ ਹੈ ਤੇ ਉਹ ਸਰਵਾਈਵ ਕੀਤੇ ਨੇ। ਤੇ ਜੇ ਹੁਣ ਆਪਾਂ ਅਸੈਸੀਨੇਸ਼ਨਸ ਦੀ ਗੱਲ ਕਰੀਏ ਤਾਂ ਜਿਹੜੇ ਅਮਰੀਕਾ ਦੇ ਪ੍ਰੈਜ਼ੀਡੈਂਟ ਅਸੈਸੀਨੇਟ ਹੋਏ ਤੇ ਜਿਹੜੇ ਕੈਂਡੀਡੇਟ ਅਸੈਸੀਨੇਟ ਹੋਏ, ਅਬਰਾਹਿਮ ਲਿੰਕਨ ਜਿਹੜੇ ਕਿ ਅਮਰੀਕਾ ਦੇ 16ਵੇਂ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ 1865 ਦੇ ਵਿੱਚ। 1865 ਦੇ ਵਿੱਚ ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ। ਇੱਕ ਫੇਮਸ ਐਕਟਰ ਸੀਗੇ ਬੂਥ ਨਾਂ ਦੇ, ਉਹਨਾਂ ਦੇ ਵੱਲੋਂ ਜਿਹੜੇ ਅਬਰਾਹਿਮ ਲਿੰਕਨ ਨੇ ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ। ਉਸ ਵੇਲੇ ਅਸੈਸੀਨੇਟ ਕੀਤਾ ਗਿਆ ਜਦੋਂ ਉਹ ਇੱਕ ਥੀਏਟਰ ਦੇਖ ਰਹੇ ਸੀਗੇ। ਥੀਏਟਰ ਇੱਕ ਜਿਹੜੀ ਹੈਗੀ ਆ ਕਾਮੇਡੀ ਦੇਖ ਰਹੇ ਸੀ ਥੀਏਟਰ ਦੇ ਵਿੱਚ ਬੈਠ ਕੇ ਤੇ ਉਹਨਾਂ ਦੇ ਪਿੱਛੋਂ ਉਹਨਾਂ ਨੂੰ ਗੋਲੀ ਮਾਰੀ ਗਈ। ਤੇ ਇਹ ਜਦੋਂ Civil War, American Civil War ਜਦੋਂ ਖਤਮ ਹੋਈ ਆ, ਉਸ ਤੋਂ 5 ਦਿਨ ਬਾਅਦ ਅਬਰਾਹਿਮ ਲਿੰਕਨ ਨੂੰ ਜਿਹੜੀ ਹੈਗੀ ਆ ਉਹ ਗੋਲੀ ਵੱਜੀ ਹੈ। ਤਾਂ ਇਹਦਾ ਕਾਰਨ ਜਿਹੜਾ ਹੈਗਾ ਆ ਅਬਰਾਹਿਮ ਲਿੰਕਨ ਦੀ ਮੌਤ ਦਾ, ਉਹ ਰੇਸਿਸਟ ਕਾਰਨ ਮੰਨਿਆ ਜਾਂਦਾ ਕਿ ਉਹ ਜਿਸ ਢੰਗ ਦੇ ਨਾਲ ਉਹਨਾਂ ਨੇ ਨੀਗਰੋਜ਼ ਦੇ ਹੱਕ ਦੇ ਵਿੱਚ ਜਾਂ ਅਮਰੀਕਾ ਦੀ ਜਿਹੜੀ ਇਮੈਂਸੀਪੇਸ਼ਨ ਪ੍ਰੋਕਲੇਮੇਸ਼ਨ ਹੈ ਉਹਨੂੰ ਲਾਗੂ ਕੀਤਾ, ਤਾਂ ਉਸ ਦੀ ਵਜ੍ਹਾ ਕਰਕੇ ਉਹਨਾਂ ਦੀ ਵਿਰੋਧਤਾ ਸੀ। ਤਾਂ ਸਿਵਲ ਵਾਰ ਖਤਮ ਹੋਣ ਤੋਂ ਮਹਿਜ਼ 5 ਦਿਨ ਬਾਅਦ ਹੀ ਜਿਹੜੇ ਹੈਗੇ ਆ 56 ਸਾਲਾਂ ਦੀ ਉਮਰ ਦੇ ਵਿੱਚ ਇਬਰਾਹਿਮ ਲਿੰਕਨ ਦਾ ਕਤਲ ਕਰ ਦਿੱਤਾ ਗਿਆ। ਤੇ ਇਸੇ ਤਰ੍ਹਾਂ ਦੂਸਰੇ ਜਿਹੜੇ ਪ੍ਰੈਜ਼ੀਡੈਂਟ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਹੋਇਆ, ਉਹ ਹੈਗੇ ਨੇ ਜੇਮਸ ਗੈਰਫੀਲਡ। ਜੇਮਸ ਗੈਰਫੀਲਡ ਜਿਹੜੇ ਨੇ 1881 ਦੇ ਵਿੱਚ ਇਹ ਅਮਰੀਕਾ ਦੇ 20ਵੇਂ ਪ੍ਰੈਜ਼ੀਡੈਂਟ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ। ਤੇ ਇਸੇ ਤਰ੍ਹਾਂ ਤੀਜੇ ਪ੍ਰੈਜ਼ੀਡੈਂਟ ਨੇ ਵਿਲੀਅਮ ਮੈਕਲੇਨੀ। ਵਿਲੀਅਮ ਮੈਕਲੇਨੀ ਜਿਹੜੇ ਨੇ ਉਹਨਾਂ 1901 ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਆ ਇਹਨਾਂ ਦਾ ਕਤਲ ਹੋਇਆ। ਇਹਨਾਂ ਦਾ ਜਿਹੜਾ ਹੈਗਾ 25ਵੇਂ ਪ੍ਰੈਜ਼ੀਡੈਂਟ ਸੀਗੇ ਅਮਰੀਕਾ ਦੇ। ਤੇ ਜਿਹੜਾ ਸਭ ਤੋਂ ਚਰਚਿਤ ਨਾਂ ਹੈ, ਜਿਨ੍ਹਾਂ ਦੇ ਕਤਲ ਦਾ ਅੱਜ ਤੱਕ ਚਰਚਾ ਤੇ ਜਿਨ੍ਹਾਂ ਦੇ ਕਤਲ ਬਾਰੇ ਅੱਜ ਤੱਕ ਕੋਈ ਸੁਰਾਗ ਨਹੀਂ ਲੱਗਿਆ, ਉਹ ਨਾਂ ਹੈਗਾ ਜੌਨ ਐਫ ਕੈਨੇਡੀ ਦਾ। JFK ਦੇ ਨਾਂ ਨਾਲ ਉਹਨਾਂ ਨੂੰ ਜਾਣਿਆ ਜਾਂਦਾ।
22 ਨਵੰਬਰ 1963 ਨੂੰ ਉਹਨਾਂ ਨੂੰ ਕਤਲ ਕੀਤਾ ਗਿਆ ਸੀ, ਜਦੋਂ ਉਹ ਓਪਨ ਜੀਪ ਦੇ ਵਿੱਚ ਆਪਣੀ ਡੈਲਸਿਸ ਟੈਕਸਸ ਦੇ ਵਿੱਚ ਓਪਨ ਜੀਪ ਦੇ ਵਿੱਚ ਆਪਣੀ ਜਿਹੜੀ ਵਾਈਫ ਆ ਉਸ ਦੇ ਨਾਲ ਉਹ ਆਪਣੇ ਪ੍ਰਸ਼ੰਸਕਾਂ ਦੇ ਸਾਹਮਣੇ ਉਹ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਜਾ ਰਹੇ ਸੀ, ਤਾਂ ਉਹਨਾਂ ਨੂੰ ਉੱਥੇ ਜਿਹੜੀ ਹੈਗੀ ਆ ਗੋਲੀ ਮਾਰੀ ਜਾਂਦੀ ਹੈ ਉਹ ਓਪਨ ਜੀਪ ਦੇ ਵਿੱਚ। ਤੇ ਲੀ ਹਾਰਵੇ ਓਸਵਾਲਡ ਨਾਂ ਦੇ ਇੱਕ ਵਿਅਕਤੀ ਦੇ ਵੱਲੋਂ ਇਹ ਗੋਲੀ ਮਾਰੀ ਜਾਂਦੀ ਹੈ। ਤੇ ਉਹ ਵਿਅਕਤੀ ਨੂੰ 2 ਦਿਨਾਂ ਬਾਅਦ ਜਦੋਂ ਪੁਲਿਸ ਜਿਹੜੀ ਹੈ ਕੋਰਟ ਤੋਂ ਜੇਲ੍ਹ ਲੈ ਕੇ ਜਾ ਰਹੀ ਹੁੰਦੀ ਹੈ, ਤਾਂ ਜੈਕ ਰੂਬੀ ਨਾਂ ਦੇ ਬੰਦੇ ਦੇ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਜਿਹੜਾ ਜੌਨ ਐਫ ਕੈਨੇਡੀ ਦਾ ਜਿਹੜਾ ਕਾਤਲ ਹੈ, ਉਸ ਨੂੰ ਵੀ ਗੋਲੀ ਵੱਜ ਜਾਂਦੀ ਹੈ 2 ਦਿਨਾਂ ਬਾਅਦ। ਤੋ ਇਸ ਤਰ੍ਹਾਂ ਮੰਨਿਆ ਜਾਂਦਾ ਵੀ ਜਿਹੜਾ ਓਸਵਾਲਡ ਦਾ ਜਿਹੜਾ ਮੋਟਿਵ ਸੀ ਕੈਨੇਡੀ ਨੂੰ ਮਾਰਨ ਦਾ, ਉਹਨਾਂ ਦੇ ਨਾਲ ਹੀ ਦਫਨ ਹੋ ਗਿਆ। ਤੋ ਜੋ ਜੌਨ ਐਫ ਕੈਨੇਡੀ ਦਾ ਕਤਲ ਹੈ, ਉਹ ਅਮਰੀਕਨ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਹੈ। ਅੱਜ ਤੱਕ ਵੀ ਉਹ ਜਿਹੜੇ ਉਸ ਕਤਲ ਦੇ ਬਾਰੇ ਲਗਾਤਾਰ ਵੱਖੋ ਵੱਖ ਜਿਹੜੀਆਂ ਕਨਸਪੀਰੇਸੀ ਥਿਊਰੀਜ਼ ਨੇ, ਉਹ ਅੱਜ ਤੱਕ ਚੱਲਦੀਆਂ ਨੇ। ਇਹ ਦੱਸ ਦਈਏ ਕਿ ਜਦੋਂ ਜੌਨ ਐਫ ਕੈਨੇਡੀ ਦਾ ਕਤਲ ਹੋਇਆ ਸੀ, ਉਸ ਕਤਲ ਦੀ ਜਿਹੜੀ ਜਾਂਚ ਕਰਨ ਦੇ ਲਈ ਉਸ ਵੇਲੇ ਜਿਹੜਾ ਹੈਗਾ ਆ ਇੱਕ ਕਮਿਸ਼ਨ ਬਣਾਇਆ ਗਿਆ ਸੀ। ਜਿਹੜੇ ਸੁਪਰੀਮ ਕੋਰਟ ਦੇ ਉਸ ਟਾਈਮ ਦੇ ਜੱਜ ਸੀਗੇ, ਉਹਨਾਂ ਦੇ ਵੱਲੋਂ ਵਾਰਨ ਕਮਿਸ਼ਨ ਬਣਿਆ ਸੀ। ਕਮਿਸ਼ਨ ਨੇ ਉਹ ਆਪਣੀ ਰਿਪੋਰਟ ਦਿੱਤੀ ਸੀ। ਉਹਦੇ ਵਿੱਚ ਉਹ ਵੀ ਜਿਹੜਾ ਹੈਗਾ ਆ ਓਸਵਾਲਡ ਦਾ ਜਿਹੜਾ ਮੋਟਿਵ ਹੈ, ਉਸ ਨੂੰ ਲੱਭਣ ਦੇ ਵਿੱਚ ਉਹ ਕਾਸਿਰ ਰਹੇ ਸੀ। ਕਮਿਸ਼ਨ ਵੀ ਕੋਈ ਫਾਈਂਡਿੰਗ ਨਹੀਂ ਸੀ ਦੇ ਸਕਿਆ। ਤੋ ਇਸ ਵਜ੍ਹਾ ਕਰਕੇ ਜਿਹੜਾ ਜੌਨ ਐਫ ਕੈਨੇਡੀ ਦਾ ਕਤਲ ਹੈ, ਉਹ ਅਮਰੀਕਨ ਇਤਿਹਾਸ ਦਾ ਸਭ ਤੋਂ ਵੱਡਾ ਰਹੱਸ ਹੈ ਪਿਛਲੇ 50 ਸਾਲਾਂ ਦੇ ਵਿੱਚ। ਤੇ ਜਿਹੜੇ ਲਾਸਟ ਤੇ ਜਿਹੜੇ ਰਾਬਰਟ ਐਫ ਕੈਨੇਡੀ ਜਿਹੜੇ ਨੇ, 1968 ਦੇ ਵਿੱਚ ਉਹਨਾਂ ਦਾ ਕਤਲ ਹੁੰਦਾ। ਉਹ ਰਾਬਰਟ ਐਫ ਕੈਨੇਡੀ ਵੀ ਜੌਨ ਐਫ ਕੈਨੇਡੀ ਦੇ ਜਿਹੜੇ ਸੀਗੇ ਭਰਾ ਸੀਗੇ, ਤੇ ਉਹ ਡੈਮੋਕ੍ਰੈਟਿਕ ਪਾਰਟੀ ਦੇ ਲਈ ਉਹ ਇਹ ਕੈਂਡੀਡੇਟ ਸੀਗੇ। ਜਿਵੇਂ ਡੋਨਲਡ ਟਰੰਪ ਰਿਪਬਲਿਕਨ ਪਾਰਟੀ ਦੇ ਕੈਂਡੀਡੇਟ ਨੇ, ਤਾਂ ਇਸੇ ਤਰ੍ਹਾਂ ਰਾਬਰਟ ਐਫ ਕੈਨੇਡੀ ਜਿਹੜੇ ਸੀਗੇ ਉਹ ਡੈਮੋਕ੍ਰੈਟਿਕ ਪਾਰਟੀ ਦੇ ਕੈਂਡੀਡੇਟ ਸੀ। ਤਾਂ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਅਸੈਸੀਨੇਟ ਕੀਤਾ ਜਾਂਦਾ। ਤੇ ਰਾਬਰਟ ਐਫ ਕੈਨੇਡੀ ਜਿਹੜੇ ਨੇ ਉਹ ਉਹਨਾਂ ਦੇ ਵੀ ਕਤਲ ਦਾ ਕੋਈ ਸੁਰਾਗ ਜਿਹੜਾ ਨਹੀਂ ਲੱਗਿਆ ਹੈਗਾ। ਤੋ ਇਸੇ ਤਰ੍ਹਾਂ ਜਿਹੜਾ ਡੋਨਲਡ ਟਰੰਪ ਦੇ ਹਵਾਲੇ ਨਾਲ ਜੇ ਹੁਣ ਆਪਾਂ ਸਮਝੀਏ, ਤਾਂ ਜੋ ਅਮਰੀਕਨ ਪੋਲਿਟਿਕਸ ਹੈ, ਪ੍ਰੈਜ਼ੀਡੈਂਸ਼ੀਅਲ ਪੋਲਿਟਿਕਸ ਰਹੀ ਹੈ, ਜਦੋਂ ਤੋਂ 1876 ਤੋਂ ਅਮਰੀਕਾ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਲਾਗੂ ਹੋਇਆ, 2024 ਤੱਕ ਆਉਂਦੇ ਆਉਂਦੇ, ਤਾਂ ਅਮਰੀਕਾ ਦੀ ਪੋਲਿਟਿਕਸ ਦੇ ਵਿੱਚ ਜਿਹੜੀ ਵਾਇਲੈਂਸ ਹੈ ਉਹ ਬਾਰ-ਬਾਰ ਵਿਦਮਾਨ ਹੁੰਦੀ ਰਹੀ ਹੈ, ਉਹਦੇ ਆਪਣੇ ਆਪਣੇ ਪ੍ਰਗਟਾਵੇ ਰਹੇ ਨੇ। ਤਾਂ ਇਹ ਪ੍ਰਗਟਾਵਾ ਵੀ ਉਹਦੇ ਵਿੱਚੋਂ ਹੀ ਇੱਕ ਪ੍ਰਗਟਾਵਾ ਹੈ। ਤਾਂ ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੋਨਲਡ ਟਰੰਪ ਦੇ ਉੱਤੇ ਹਮਲਾ ਹੋਇਆ, ਇਸ ਦਾ ਕੀ ਤਣ ਪੱਤਣ ਨਿਕਲਦਾ, ਇਸ ਤੋਂ ਅੱਗੇ ਕੋਈ ਜਿਹੜਾ ਹੈਗਾ ਆ ਕੋਈ ਖੂਨੀ ਰਹੱਸ ਅਮਰੀਕਾ ਦੀ ਜਿਹੜੀ ਸਿਆਸਤ ਹੈ ਉਹਦੇ ਨਾਲ ਜੁੜਦਾ ਜਾਂ ਨਹੀਂ ਜੁੜਦਾ, ਇਹ ਤਾਂ ਭਵਿੱਖ ਦੇ ਵਿੱਚ ਤੈਅ ਹੋਣਾ। ਪਰ ਡੋਨਲਡ ਟਰੰਪ ਦੇ ਨਾਲ ਦੇ ਤੇ ਉੱਤੇ ਹਮਲਾ ਹੋਣ ਦੇ ਨਾਲ ਜਿਹੜੇ ਪਿਛਲੇ ਇਸ ਕਿਸਮ ਦੇ ਸਾਰੇ ਕਿੱਸੇ ਨੇ ਕਤਲਾਂ ਦੇ, ਸਾਜ਼ਿਸ਼ਾਂ ਦੇ, ਅਸੈਸੀਨੇਸ਼ਨਸ ਦੇ, ਉਹ ਇੱਕ ਵਾਰੀ ਫਿਰ ਤੋਂ ਜਿਹੜੇ ਹੈਗੇ ਆ ਉਹ ਮੰਜ਼ਰ ਆਮ ਤੇ ਆ ਗਏ ਨੇ। ਤੇ ਇਹ ਡੋਨਲਡ ਟਰੰਪ ਤੇ ਜਿਹੜਾ ਹਮਲਾ ਹੈ, ਇਹ ਅਮਰੀਕਨ ਇਤਿਹਾਸ ਦੀ ਸਿਆਸਤ ਦਾ ਜਿਹੜਾ ਖੂਨੀ ਵਰਕਾ ਹੈ ਉਸ ਦੀ ਅੱਕਾਸੀ ਕਰਦਾ।